Amritpal Singh ਬਹੁਤ ਵੱਡੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। Amritpal ਸਿੰਘ ਦੀ ਲੀਡ ਪੰਤਾਲੀ ਹਜ਼ਾਰ ਕ੍ਰਾਸ ਕਰ ਗਈ ਹੈ। ਦਸ ਵੱਜ ਕੇ ਬੱਤੀ ਮਿੰਟ ਹੋਏ ਹੈ ਸਵੇਰ ਦੇ ਔਰ ਪੰਤਾਲੀ ਹਜ਼ਾਰ ਕ੍ਰਾਸ ਕਰ ਗਈ ਹੈ ਲੀਡ। Amritpal ਸਿੰਘ ਨੂੰ ਹੁਣ ਤੱਕ ਇੱਕ ਲੱਖ ਪੱਚੀ ਸੌ ਪੈਂਤੀ ਵੋਟਾਂ ਪਈਆਂ ਨੇ ਔਰ ਕੁਲਬੀਰ ਸਿੰਘ ਜੀਰਾ ਦੂਜੇ ਨੰਬਰ ਤੇ ਚੱਲ ਰਹੇ ਕਾਂਗਰਸ ਦੇ, ਜਿਨ੍ਹਾਂ ਨੂੰ ਸਤਵੰਜਾ ਹਜ਼ਾਰ ਇੱਕ ਸੌ ਗਿਆਰਾਂ ਵੋਟਾਂ ਪਈਆਂ ਨੇ। ਕੁਲਬੀਰ ਜੀਰਾ ਪੰਤਾਲੀ ਹਜ਼ਾਰ ਚਾਰ ਸੌ ਚੌਵੀ ਵੋਟਾਂ ਤੋਂ ਅੰਮ੍ਰਿਤਪਾਲ ਤੋਂ ਪਿਛੜ ਰਹੇ ਨੇ। ਲਾਲਜੀਤ ਸਿੰਘ ਭੁੱਲਰ ਤੀਜੇ ਨੰਬਰ ਤੇ ਨੇ। ਲਾਲਜੀਤ ਸਿੰਘ ਭੁੱਲਰ ਤੇ ਕੁਲਬੀਰ ਜੀਰਾ ਦਾ ਦੂਜੇ ਨੰਬਰ ਤੇ ਮੁਕਾਬਲਾ ਚੱਲ ਰਿਹਾ ਕਿ ਦੂਜੇ ਤੇ ਤੀਜੇ ਤੇ ਕੌਣ ਆਊਗਾ। ਲਾਲਜੀਤ ਭੁੱਲਰ ਨੂੰ ਇਕਵੰਜਾ ਹਜ਼ਾਰ ਦੋ ਸੌ ਸੱਤ ਵੋਟਾਂ ਪਈਆਂ ਨੇ ਤੇ ਚੌਥੇ ਨੰਬਰ ਤੇ ਵਿਰਸਾ ਸਿੰਘ ਵਲਟੋਹਾ।
ਇਸ ਵੇਲੇ ਇਸ ਇਸ ਵੇਲੇ ਭਾਈ Amritpal ਸਿੰਘ ਦੀ ਪੰਜਾਬ ਦੇ ਵਿੱਚ ਪੰਥਕ ਹਲਕਿਆਂ ਦੇ ਵਿੱਚ ਸਭ ਤੋਂ ਵੱਡੀ ਲੀਡ ਹੈ ਔਰ ਪਹਿਲੇ ਨੰਬਰ ਤੇ।
ਰਮਨ, ਵੈਸੇ ਵੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਹੈ। ਵੈਸੇ ਵੀ ਪੂਰੇ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਸਭ ਤੋਂ ਵੱਡੀ ਲੀਡ।
ਜੀ, ਇਹਦੇ ਮਾਇਨੇ ਕੀ ਨੇ? ਇਹਦੇ ਮਾਇਨੇ ਕੀ ਨੇ? ਥੋੜਾ ਜਿਹਾ ਅਸੀਂ ਇਹ ਸਮਝ,
ਦੇਖੋ, ਮੈਂ ਉਸ ਗੱਲ ਨੂੰ ਕੋਟ ਕਰਨੀ ਚਾਹੁੰਦਾ, ਵਿਰਸਾ ਸਿੰਘ ਵਲਟੋਹਾ ਦਾ ਬਿਆਨ ਕਿ ਅੰਮ੍ਰਿਤਪਾਲ ਦੇ ਨਾਲ ਕਤੀੜਾਂ ਤੁਰੀਆਂ ਫਿਰਦੀਆਂ।
ਇਹਦਾ ਅਸਰ ਪਿਆ
ਇਹ ਇਹ ਗੱਲ ਪਈ, ਇਸ ਗੱਲ ਦਾ ਕੱਲਾ ਇਸ ਗੱਲ ਦਾ ਨਹੀਂ ਹੈ, ਪੂਰੀ ਇਸ ਕਨਸਟੀਟੂਐਂਸੀ ਨੇ।
ਜੀ।
ਜੇ ਤੁਸੀਂ ਦੇਖੋ, ਸਰਬਜੀਤ ਸਿੰਘ ਫਰੀਦਕੋਟ ਤੋਂ ਲੀਡ ਕਰ ਰਹੇ, ਔਰ ਇਹ ਪੂਰਾ ਡੈਮੋਗ੍ਰਾਫੀ ਜੇ ਤੁਸੀਂ ਦੇਖੋ, ਜੀਓਗ੍ਰਾਫੀ ਦੇਖੋ ਪੰਜਾਬ ਦੀ, ਤਾਂ ਇਹਨਾਂ ਦੋਨਾਂ ਸੀਟਾਂ ਦੇ ਜੁੜਵੇ ਨਾਲ ਨਾਲ ਲੱਗਦੀਆਂ, ਇੱਥੇ ਪੰਥਕ ਲਹਿਰ ਚੱਲਦੀ ਹੈ।
ਜੀ ਹੂੰ ਫਰੀਦਕੋਟ ਔਰ ਨਾਲ ਨਾਲ ਲੱਗਦੇ ਨੇ ਜੀ।
ਫਿਰੋਜ਼ਪੁਰ ਤੇ ਬਠਿੰਡਾ ਨਾਲ ਨਾਲ ਲੱਗਦੀਆਂ, ਉੱਥੇ ਅਕਾਲੀ ਦਲ ਇਸ ਵੇਲੇ ਮਜ਼ਬੂਤ ਹੈ, ਪਰ ਭਾਈ Amritpal ਸਿੰਘ ਦੀ ਲੀਡ ਲਗਾਤਾਰ ਵਧ ਰਹੀ ਹੈ, ਪੰਤਾਲੀ ਹਜ਼ਾਰ ਦੀ ਲੀਡ।
ਜੀ ਜੀ ਡਿਬਰੂਗੜ੍ਹ, ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਾਈਕ ਨੂੰ ਬੰਦ ਕੀਤਾ ਗਿਆ ਸੀ, ਉਹ ਮਾਈਕ ਚੋਣ ਨਿਸ਼ਾਨ ਬਣਿਆ, ਉਹ ਮਾਈਕ ਹੁਣ ਲੋਕ ਸਭਾ ਦੇ ਵਿੱਚ ਬੋਲੇਗਾ।
ਵਿਰਸਾ ਸਿੰਘ ਵਲਟੋਹਾ ਨੂੰ ਸਿਰਫ ਬਾਈ ਹਜ਼ਾਰ ਸੱਤ ਸੌ ਸੋਲਾਂ ਵੋਟਾਂ ਪਈਆਂ ਨੇ ਹੁਣ ਤੱਕ।
ਮੇਰੇ ਲਈ ਇਹ ਜਿਹੜਾ ਹੈਗਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਹੈਰਾਨੀਜਨਕ ਹੈਗਾ ਕਿ ਵਿਰਸਾ ਸਿੰਘ ਵਲਟੋਹਾ ਇੰਨਾ ਪਿੱਛੇ ਰਹੇ ਨੇ
ਰਮਨ, ਮੈਂ ਸਰਪ੍ਰਾਈਜ਼ਡ ਨਹੀਂ ਆ। ਜਦੋਂ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ Amritpal ਸਿੰਘ ਦੇ ਨਾਲ ਕਤੀੜਾਂ ਚੱਲ ਰਹੀਆਂ ਨੇ, ਉਸ ਵੇਲੇ ਕਲੀਅਰ ਹੋ ਗਿਆ ਸੀ, ਪੰਥ ਇੱਕ ਪਾਸੇ ਚੱਲ ਪਿਆ ਸੀਗਾ। ਜਿਹੜੀ ਅਕਾਲੀ ਦਲ ਪੰਥਕ ਪਾਰਟੀ ਸੀ, ਅਕਾਲੀ ਦਲ ਇਸ ਗੱਲ ਨੂੰ, ਇਸ ਉਭਾਰ ਨੂੰ ਅੰਡਰਸਟੈਂਡ ਕਰਨ 'ਚ ਨਾਕਾਮ ਰਹੀ ਹੈ।
ਜੀ। ਪਰ ਜਿਸ ਤਰੀਕੇ ਨਾਲ ਵੱਡਾ ਇਕੱਠ ਹੋਇਆ, ਜਿਸ ਤਰੀਕੇ ਨਾਲ ਵੱਡੇ ਇਕੱਠ ਹੋਏ, ਉਹ ਮੈਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ
ਦੇਖੋ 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 ਰਮਨ, ਅਕਾਲੀ ਦਲ ਇਸ ਪੰਥਕ ਉਭਾਰ ਨੂੰ ਅੰਡਰਸਟੈਂਡ ਕਰਨ 'ਚ ਨਾਕਾਮ ਰਹੀ ਹੈ। ਹੁਣ ਇਹ ਕਿਹੜੀ ਦਿਸ਼ਾ 'ਚ ਜਾਣਾ ਇਹਦਾ ਇਹਦਾ ਨਹੀਂ ਪਤਾ, ਪਰ ਭਾਈ Amritpal ਸਿੰਘ ਜਿਸ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ,
ਜੀ। ਮੈਂ ਥੋੜਾ ਕੋਟ ਇੱਥੇ ਕਰਨਾ ਚਾਹਾਂਗਾ ਕਿ ਬਦਲਾਅ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਆਇਆ ਸੀ, ਕੀ ਉਹ ਵਕਤੀ ਤੌਰ ਤੇ ਸੀ ਕਿ ਪੰਜਾਬ ਦੇ ਵਿੱਚ ਇੱਕ ਮੁੜ ਪੰਥਕ ਧਿਰ ਉੱਭਰ ਰਹੀ ਹੈ ਪੰਜਾਬ ਦੇ ਸਿਆਸੀ ਸਫਿਆਂ ਦੇ ਵਿੱਚ, ਪੰਜਾਬ ਦੇ ਰਾਜਨੀਤੀ ਦੇ ਵਿੱਚ?
ਤੁਸੀਂ ਜਿਮਣੀ ਚੋਣ ਦੇ ਵਿੱਚ ਸੰਗਰੂਰ ਲਾ ਲਓ, ਉਸ ਤੋਂ ਬਾਅਦ ਹੁਣ ਆ ਦੋ ਸੀਟਾਂ ਫਰੀਦਕੋਟ ਤੇ ਖਡੂਰ ਸਾਹਿਬ,
ਹੂੰ ਮੈਂ ਸਿੱਧਾ ਇੱਕ ਸ਼ਬਦ ਦੇ ਤੁਹਾਡੇ ਤੋਂ ਸਮਝਣਾ ਚਾਹੁੰਦਾ, ਪੰਜਾਬ ਜਿਹੜੇ ਤੀਜੀ ਧਿਰ ਦੇ ਵਜੋਂ ਲੋੜ ਮਹਿਸੂਸ ਕਰ ਰਹੇ ਸੀ, ਪੰਥ ਧਿਰਾਂ ਲੋੜ ਮਹਿਸੂਸ ਕਰ, ਉਹਦੀ ਕਿਤੇ ਨਾ ਕਿਤੇ ਅੱਜ ਨੀਂਹ ਰੱਖੀ ਜਾ ਰਹੀ ਹੈ।
ਸੌ ਪਰਸੈਂਟ ਹੈ, ਸੌ ਪਰਸੈਂਟ ਹੈ। ਤਬਦੀਲੀ ਹੈ, ਪੰਜਾਬ ਦੀ ਸਿਆਸਤ ਦੀ ਵੱਡੀ ਤਬਦੀਲੀ ਹੈ ਔਰ ਇਹ ਪੰਥਕ ਲਹਿਰ ਦੇ ਰੂਪ ਦੇ ਵਿੱਚ ਪੰਜਾਬ ਅੱਗੇ ਵਧ ਰਿਹਾ। ਹਾਲਾਂਕਿ ਇਹ ਇਹ ਦੇਖੋ, ਇਹ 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 ਉਨਾਨਵੇਂ ਵਰਗੀ ਮੂਵ ਤਾਂ ਨਹੀਂ ਹੈ।
ਲੀਡਰ ਮਿਲੇਗਾ ਪੰਜਾਬ ਨੂੰ ਪੰਥਕ ਲੀਡਰ
ਉੱਨੀ ਸੌ ਉਨਾਨਵੇਂ ਜਿਸ ਤਰੀਕੇ ਦੇ ਨਾਲ ਸਾਰੇ ਜਿੱਤੇ ਹੈ, ਸਰਬਜੀਤ ਖਾਲਸਾ ਦੇ ਮਾਤਾ ਜੀ ਜਿੱਤੇ ਆ, ਉਹਨਾਂ ਦੇ ਪਿਤਾ ਜਿੱਤੇ ਹੈ।
ਜੀ। ਜੀ ਤੁਸੀਂ ਰਾਜਨੀਤੀ ਨੂੰ ਨੇੜੇ, ਪੰਜਾਬ ਦੀ ਰਾਜਨੀਤੀ ਨੂੰ, ਪੰਥਕ ਰਾਜਨੀਤੀ ਨੂੰ ਨੇੜੇ ਤੋਂ ਸਮਝੋ ਕਿ ਇਸ ਵੇਲੇ ਉਭਾਰ ਪੰਥਕ ਸਫਿਆਂ ਦੇ ਵਿੱਚ ਲੀਡਰਸ਼ਿਪ ਹੈ।
ਇਹ ਅਕਾਲੀ ਦਲ ਦੇ ਪੈਰਲਲ ਪੰਥਕ ਲੀਡਰਸ਼ਿਪ ਦੇ ਉਭਾਰ ਦੀ ਸ਼ੁਰੂਆਤ ਹੈ।
ਮੈਂ ਇੱਥੇ ਕੋਟ ਕਰਨਾ ਚਾਹੁੰਦਾ
ਪੰਜਾਬ, ਰਮਨ ਦੇਖੋ, ਗੱਲ ਨੂੰ ਪੂਰਾ ਸਮਝਣ ਦੀ ਕੋਸ਼ਿਸ਼ ਕਰੀਏ। ਪੰਜਾਬ ਅਕਾਲੀ ਦਲ ਦੀ ਪੰਥਕ ਸਫਾਵਾਂ ਤੋਂ ਪਾਸੇ ਹੋ ਕੇ ਇੱਕ ਨਵੀਂ ਪੰਥਕ ਪਾਰਟੀ ਦੇ ਤੌਰ ਤੇ ਪੰਜਾਬ ਉਹ ਸਪੇਸ ਕ੍ਰੀਏਟ ਕਰੀ ਬੈਠਾ ਸੀ।
ਜੀ, ਜਿਹੜੀ ਸਪੇਸ ਹੁਣ ਤੱਕ ਐਸਜੀਪੀਸੀ ਚੋਣਾਂ ਦੇ ਵਿੱਚ ਦੂਜੀਆਂ ਪਾਰਟੀਆਂ ਨਹੀਂ ਲੈ ਪਾਈਆਂ, ਕਿਤੇ ਨਾ ਕਿਤੇ ਉਹ ਸਪੇਸ ਜਿਹੜੀ ਹੈਗੀ ਆ
ਬਿਲਕੁਲ, ਅੰਮ੍ਰਿਤਪਾਲ ਸਿੰਘ ਪੰਤਾਲੀ ਹਜ਼ਾਰ ਚਾਰ ਸੌ ਚੌਵੀ ਵੋਟਾਂ ਤੋਂ ਲੀਡ ਕਰ ਰਹੇ ਨੇ। ਇਹ ਬਹੁਤ ਵੱਡੀ ਖਬਰ ਹੈ। ਅੰਮ੍ਰਿਤਪਾਲ ਸਿੰਘ ਦੀ ਵਿਨਿੰਗ ਜੇ ਅੱਗੇ ਵੱਧਦੇ ਨੇ ਔਰ ਜਿੱਤ ਦੇ ਵੱਲ ਜਾਂਦੇ ਤਾਂ ਇੱਕ ਲੱਖ ਡੇਢ ਲੱਖ ਪਲੱਸ ਇਹ ਜਿੱਤ ਦਾ ਮਾਰਜਨ ਜਾ ਸਕਦਾ ਹੈ।
ਜੀ, ਇਹ ਹੈਰਾਨੀਜਨਕ ਨਤੀਜਾ ਹੋਵੇਗਾ ਪੰਜਾਬ ਦੇ ਵਿੱਚ।
ਤੁਹਾਡੇ ਯਾਦ ਹੋਣਾ ਜਦੋਂ ਮੈਂ ਬੀਬੀ ਪਰਮਜੀਤ ਕੌਰ ਖਾਲੜਾ ਦਾ ਇੰਟਰਵਿਊ ਕੀਤਾ ਸੀ, ਉਹਨਾਂ ਨੇ ਕਿਹਾ ਸੀਗਾ ਕਿ ਮੈਂ ਕਿ ਅਸੀਂ ਪੰਜ ਲੱਖ ਤੋਂ ਵੱਧ ਵੋਟ ਟਾਰਗੇਟ ਕਰ ਰਹੇ ਹਾਂ, ਤਾਂ ਇੱਕ ਲੱਖ ਪਲੱਸ ਵੋਟ ਹੋ ਚੁੱਕਿਆ ਸਾਢੇ ਦਸ ਵਜੇ।
ਹੂੰ ਹੂੰ
ਇਹ ਬਹੁਤ ਵੱਡੀ ਖਬਰ ਹੈ। ਭਾਈ ਅੰਮ੍ਰਿਤਪਾਲ ਸਿੰਘ ਵੱਡੀ ਜਿੱਤ ਦੇ ਵੱਲ ਵਧ ਰਿਹਾ ਔਰ ਹੁਣ ਵੱਡਾ ਸਵਾਲ ਇਹ ਹੋਊਗਾ ਕਿ ਜੇ ਜਿੱਤਦੇ ਨੇ।
ਕਿੰਨੀ ਵੋਟ ਹੁਣ ਤੱਕ ਪਈ ਹੈ?
ਇੱਕ ਲੱਖ ਪੱਚੀ ਸੌ ਪੈਂਤੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਸ ਵੱਜ ਕੇ ਬੱਤੀ ਮਿੰਟ ਤੱਕ ਪਈ ਹੈ।
ਤਾਂ ਮੇਰੇ ਹਿਸਾਬ 'ਚ ਤੀਜਾ ਰਾਉਂਡ ਤੀਜਾ ਰਾਉਂਡ ਖਤਮ ਹੋਇਆ ਹੋਊਗਾ, ਔਰ ਜੇ ਤੀਜੇ ਰਾਉਂਡ ਦੇ ਵਿੱਚ ਇੱਕ ਲੱਖ ਇੰਨੀ ਵੋਟ ਜੋ ਪੰਜ ਲੱਖ ਦਾ ਟਾਰਗੇਟ ਰੱਖ ਕੇ ਚੱਲ ਰਹੇ ਸੀ, ਕਿਤੇ ਨਾ ਕਿਤੇ ਨੇੜੇ ਆ।
ਬਹੁਤ ਵੱਡਾ ਫੈਕਟਰ ਹੈ, ਬਹੁਤ ਵੱਡਾ ਫੈਕਟਰ ਹੈ। ਔਰ ਦੂਜੀ ਗੱਲ ਹੈ ਕਿ ਮੁਕਾਬਲੇ 'ਚ ਕੁਲਬੀਰ ਜੀਰਾ ਸਤਵੰਜਾ ਹਜ਼ਾਰ ਵੋਟ ਦੇ ਆਸ-ਪਾਸ ਖੜੇ ਨੇ, ਤਾਂ ਪੰਤਾਲੀ ਹਜ਼ਾਰ ਦੀ ਲੀਡ ਤਿੰਨ ਰਾਉਂਡ ਦੇ ਵਿੱਚ ਬਹੁਤ ਵੱਡੀ ਲੀਡ ਹੈ ਰਮਨ।
ਬਿਲਕੁਲ, ਤਾਂ ਇਹ ਸਮਝ ਸਕਦੇ ਹਾਂ ਕਿ ਇਸ ਵੇਲੇ ਪੰਥਕ ਉਭਾਰ ਪੰਜਾਬ ਦੇ ਵਿੱਚ ਆਇਆ, ਦੋ ਸੀਟਾਂ ਪੰਥ ਦੇ ਨਾਮ ਤੇ ਜਿਹੜੀਆਂ ਉੱਭਰ ਰਹੀਆਂ ਨੇ, ਔਰ ਚਿੰਤਾਵਾਂ ਦੀਆਂ ਲਕੀਰਾਂ ਇਸ ਵਾਰ ਪੰਥਕ ਪਾਰਟੀਆਂ ਦੇ ਚਿਹਰੇ ਜ਼ਰੂਰ ਪੜ੍ਹੀਆਂ ਜਾ ਸਕਦੀਆਂ, ਜਿਨ੍ਹਾਂ ਨੇ ਇੱਕ ਵੱਡੇ ਉਭਾਰ ਨੂੰ ਹੁਣ ਪੰਜਾਬ ਦੇ ਵਿੱਚ ਮੁੜ ਵੇਖਿਆ, ਔਰ ਪੰਜਾਬ ਦੇ ਵਿੱਚ ਤੀਜੀ ਵੱਡੀ ਜਿਹੜੀ ਹੈਗੀ ਆ ਪੰਜਾਬ ਦੀ ਜਾਂ ਖੇਤਰੀ ਪਾਰਟੀ ਦੇ ਉਭਾਰ ਨੂੰ ਜਿਹੜਾ ਹੈਗਾ ਇਹ ਹੁਲਾਰਾ ਜਿਹੜਾ ਹੈਗਾ ਹੋਰ ਮਜ਼ਬੂਤ ਕਰ ਸਕਦਾ ਹੈ।